ਦੀ ਤਰ੍ਹਾਂ ਕੰਨਿਆ ਦਾਨ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ ਵਾ, ਤੁਸੀਂ ਵੀ ਮੁੱਖ ਮਹਿਮਾਨ ਵਜੋਂ ਪਹੁੰਚੇ ਗਏ, ਧੰਨਵਾਦ ਦੇ ਰੂਪ ਵਿੱਚ ਕੀ ਕਹਿਣਾ ਚਾਹੋਗੇ?
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਵਸਾਈ ਪਵਿੱਤਰ ਨਗਰੀ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਸਿਟੀਜ਼ਨ ਦੇ ਕੌਂਸਲ ਦੇ ਪ੍ਰਧਾਨ ਸੁਖਵੰਤ ਸਿੰਘ ਜੀ ਧਾਮੀ ਜੀ, ਉਹਨਾਂ ਨਾਲ ਬਾਠ ਸਾਹਿਬ ਸੀਗੇ, ਉਹਨਾਂ ਨਾਲ ਜਿੰਨੀ ਵੀ ਸਮੁੱਚੀ ਟੀਮ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ 34ਵੀਂ ਕੰਨਿਆਦਾਨ ਦੇ ਵਿੱਚ ਸਮਾਗਮ ਦੇ ਵਿੱਚ ਮੈਨੂੰ ਸ਼ਮੂਲੀਅਤ ਕਰਨ ਦਾ ਮਾਣ ਬਖਸ਼ਿਆ ਹੈ। ਮੈਨੂੰ ਇੱਥੇ ਖੁਸ਼ੀ, ਮਾਣ ਮਹਿਸੂਸ ਹੋ ਰਿਹਾ ਹੈ ਕਿ ਇਹਨਾਂ ਨੇ 34 ਕੰਨਿਆਦਾਨ ਦੇ ਵਿੱਚ ਅੱਜ 12 ਪਰਿਵਾਰਾਂ ਦੇ ਸਿਰ ਜੋੜੇ ਨੇ, 12 ਲੜਕੀਆਂ ਦੇ ਵਿਆਹ ਕੀਤੇ ਨੇ। ਕਿਉਂਕਿ ਪਹਿਲਾਂ ਵੀ ਇਹਨਾਂ ਨਾਲ ਗੱਲ ਹੋਈ ਹੈ, ਧਾਮੀ ਸਾਹਿਬ ਦੱਸ ਰਹੇ ਸੀਗੇ, ਅੱਜ ਤੱਕ ਹਜ਼ਾਰਾਂ ਲੜਕੀਆਂ ਦੇ ਘਰ ਵਸਾ ਚੁੱਕੇ ਆ, ਵਿਆਹ ਕਰ ਚੁੱਕੇ। ਇਹ ਬਹੁਤ ਵੱਡਾ ਉਪਰਾਲਾ ਜੀ। ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਤੁਸੀਂ ਵੇਖੋ, ਇੱਕ ਪਰਿਵਾਰ ਨੂੰ ਆਪਣਾ ਕੋਈ ਪ੍ਰੋਗਰਾਮ ਕਰਨਾ ਹੋਵੇ ਤਾਂ ਔਖਾ ਹੁੰਦਾ ਹੈ। ਇੰਨੇ ਵੱਡੇ ਪ੍ਰੋਗਰਾਮ ਕਰਨੇ, ਇਹਨਾਂ ਨੇ 101 ਪ੍ਰੋਗਰਾਮ ਤੱਕ ਵੀ ਕਰ ਚੁੱਕੇ ਆ ਤੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜੀ। ਅੱਜ ਤੋਂ ਕੁਝ ਦਿਨ ਪਹਿਲਾਂ ਇਹਨਾਂ ਨੇ ਸਿਟੀਜ਼ਨ ਕੌਂਸਲ ਵੱਲੋਂ ਅੱਖਾਂ ਦਾ ਕੈਂਪ ਲਾਇਆ ਗਿਆ ਸੀ, ਜਿਹਦੇ ਵਿੱਚ 250 ਦੇ ਕਰੀਬ ਪੇਸ਼ੈਂਟ ਇਲਾਜ ਮੁਫਤ ਚੈੱਕ ਕਰਵਾਇਆ ਗਿਆ ਸੀਗਾ। ਜਿੰਨਾ ਵੀ ਕੋਈ ਪ੍ਰੋਬਲਮ ਸੀਗੀ, ਉਹਨਾਂ ਸਾਰਿਆਂ ਦੇ ਫ੍ਰੀ ਲੈਂਸ ਪਵਾਏ ਗਏ। ਇਹ ਬਹੁਤ ਵੱਡਾ ਉਪਰਾਲਾ ਹੈ। ਇਹਨਾਂ ਨੇ ਦਰਖਤਾਂ ਵਗੈਰਾ ਵੀ ਲਗਾ ਰਹੇ ਨੇ, ਬੱਚਿਆਂ ਨੂੰ ਫ੍ਰੀ ਕਿਤਾਬਾਂ, ਉਹਦੇ ਬਾਰੇ ਵੀ ਗੱਲਬਾਤ ਚੱਲ ਰਹੀ ਆ। ਇਹ ਬੜੀ ਸੰਸਥਾ ਦੀ ਉਪਰਾਲਾ ਇੰਨਾ ਵੱਡਾ ਹੈ ਕਿ ਬਹੁਤ ਮੈਂ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਕਿਤੇ ਵੀ ਇਹਨਾਂ ਦੇ ਉਪਰਾਲੇ ਦੇ ਵਿੱਚ ਕੋਈ ਵੀ ਪ੍ਰੋਗਰਾਮ ਕਰਨਾ ਹੋਵੇ, ਮੈਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਾਲ ਉਹਨਾਂ ਦੇ ਖੜ੍ਹਾ ਜੀ।
ਹੋਰ ਵੀ ਐਸੀਆਂ ਸੰਸਥਾਵਾਂ ਨੇ ਜਿਹੜੇ ਐਸੇ ਨੇਕ ਕਾਰਜ ਕਰਦੀਆਂ ਨੇ, ਉਹਨਾਂ ਨੂੰ ਕੀ ਅਪੀਲ ਜਿਹੜੀ ਆਪਣੇ ਵੱਲੋਂ ਤੁਸੀਂ ਕਰਨੀ ਚਾਹੋਗੇ?
ਵੇਖੋ ਜੀ, ਸਿਟੀਜ਼ਨ ਕੌਂਸਲ ਦੇ ਵਿੱਚ 40 ਦੇ ਕਰੀਬ ਮੈਂਬਰ ਨੇ। ਇਹ 34 ਸਾਲ ਤੋਂ ਲਗਾਤਾਰ ਆਪਣੇ ਕੰਮ ਨੂੰ ਬਖੂਬੀ ਨਿਭਾ ਰਹੇ ਨੇ, ਹਰ ਪ੍ਰੋਗਰਾਮ ਵਧੀਆ ਮੇਨਟੇਨ ਕਰਦੇ ਨੇ, ਕਿਉਂਕਿ ਅੱਜ ਵੇਖਿਆ ਸਵੇਰ ਤੋਂ ਲੈ ਕੇ ਹੁਣ ਤੱਕ ਇਹਨਾਂ ਦਾ ਪ੍ਰੋਗਰਾਮ ਬੜੇ ਬੜੇ ਸੁਚੱਜੇ ਢੰਗ ਦੇ ਨਾਲ, ਤੇ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦਾ ਇੱਕ ਇੱਕ ਰੁਪਈਆ ਵੀ ਜਿਹੜਾ ਉਹ ਬੜੇ ਸਹੀ ਤਰੀਕੇ ਨਾਲ ਲਾ ਰਹੇ ਨੇ, ਕੋਈ ਫਾਲਤੂ ਖਰਚ ਨਹੀਂ ਕਰ ਰਹੇ। ਜਿਹੜੇ ਵੀ ਬੱਚਿਆਂ ਦੇ ਵਿਆਹ ਕਰ ਰਹੇ ਨੇ, ਉਹਨਾਂ ਨੂੰ ਟੋਟਲ ਸਮਾਨ, ਘਰੇਲੂ ਵਰਤੋਂ ਵਾਲਾ ਸਮਾਨ ਦੇ ਰਹੇ ਨੇ। ਵੇਖੋ, ਮੈਂ ਦੂਜੇ ਵੀ ਜਿੰਨੇ ਵੀ ਹੋਰ ਵੀ ਵੀਰ ਉਪਰਾਲੇ ਕਰਦੇ ਨੇ, ਉਹਨਾਂ ਨੂੰ ਇਹ ਹੋਈ ਕਿ ਬਹੁਤ ਸੰਸਥਾ ਦੇ ਇਹੋ ਜਿਹੇ ਉਪਰਾਲੇ ਕੀਤੇ ਜਾਣ ਜਿਹਦੇ ਵਿੱਚ ਲੌਂਗ ਟਾਈਮ ਜਿਹੜੀਆਂ ਸੰਸਥਾ ਉਹੀ ਚੱਲਦੀਆਂ ਨੇ, ਜਿੱਥੇ ਵਿਸ਼ਵਾਸ ਤੇ ਜਿੱਥੇ ਸਹੀ ਤਰੀਕੇ ਨਾਲ ਪੈਸਾ ਲੱਗਦਾ ਜੀ।
ਜੀ ਸਰ, ਅੱਜ ਸਿਟੀਜ਼ਨ ਕੌਂਸਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਕੰਨਿਆ ਦਾਨ ਸਮਾਗਮ ਜਿਹੜਾ ਕੀਤਾ ਗਿਆ ਵਾ, ਵੱਖ-ਵੱਖ ਸ਼ਖਸੀਅਤਾਂ ਪਹੁੰਚੀਆਂ ਨੇ, ਧੰਨਵਾਦ ਦੇ ਰੂਪ 'ਚ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਿਟੀਜ਼ਨ ਕੌਂਸਲ ਤਰਨਤਾਰਨ ਨਿਰੋਲ ਰੂਪ ਵਿੱਚ ਇੱਕ ਸਮਾਜ ਸੇਵੀ ਸੰਸਥਾ ਹੈ, ਜੋ ਪਿਛਲੇ ਲਗਾਤਾਰ 33-34 ਸਾਲ ਤੋਂ ਸਮਾਜ ਦੇ ਵਾਸਤੇ ਹੀ ਕੰਮ ਵਾਸਤੇ ਨਿਰੰਤਰ ਯਤਨਸ਼ੀਲ ਹੈ। ਅੱਜ ਸਿਟੀਜ਼ਨ ਕੌਂਸਲ ਰਜਿਸਟਰਡ ਤਰਨਤਾਰਨ ਵੱਲੋਂ 34ਵਾਂ ਕੰਨਿਆਦਾਨ ਸਮਾਗਮ ਆਯੋਜਿਤ ਕਰਕੇ 12 ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਹੱਥ ਜਿਹੜੇ ਨੇ ਉਹ ਪੀਲੇ ਕੀਤੇ ਗਏ ਨੇ। ਅੱਜ ਦੇ ਸਮਾਗਮ ਵਿੱਚ ਸਰਦਾਰ ਸਰਬਜੀਤ ਸਿੰਘ ਜੀ ਭੁੱਲਰ, ਕੌਂਸਲਰ ਤਰਨਤਾਰਨ ਅਤੇ ਪ੍ਰਸਿੱਧ ਸਮਾਜ ਸੇਵੀ, ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਉਹਨਾਂ ਦੇ ਨਾਲ ਸਰਦਾਰ ਦਿਲਬਾਗ ਸਿੰਘ ਜੀ ਬਾਠ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਤਰਨਤਾਰਨ, ਉਹਨਾਂ ਨੇ ਸਮਾਗਮ ਦੀ ਪ੍ਰਧਾਨਗੀ ਕੀਤੀ ਅਤੇ ਸਰਦਾਰ ਲਖਵਿੰਦਰ ਸਿੰਘ ਜੀ ਲੱਕੀ ਭਾਜੀ, ਉਹ ਵਿਸ਼ੇਸ਼ ਮਹਿਮਾਨ ਵਜੋਂ ਸਮਾਗਮ ਵਿੱਚ ਸ਼ਾਮਲ ਹੋਏ। ਉਹਨਾਂ ਤੋਂ ਇਲਾਵਾ ਪ੍ਰਿੰਸੀਪਲ ਸੰਦੀਪ ਕੌਰ ਢਿੱਲੋਂ, ਖਾਲਸਾ ਸੀਨੀਅਰ ਸੈਕੰਡਰੀ ਸਕੂਲ ਬੂਹ, ਮੈਡਮ ਅੰਜੂ ਵਰਮਾ ਜੀ, ਸਰਦਾਰ ਪਿਆਰਾ ਸਿੰਘ ਜੀ, ਸਾਬਕਾ ਜ਼ਿਲ੍ਹਾ ਸਿੱਖਿਆ ਅਫਸਰ, ਸਰਦਾਰ ਅਰਵਿੰਦਰ ਸਿੰਘ ਜੀ ਮੌਜੀ ਅਤੇ ਹੋਰ ਅਣਗਿਣਤ ਸ਼ਖਸੀਅਤਾਂ ਜਿਹੜੀਆਂ ਸੀ ਇਸ ਸਮਾਗਮ ਵਿੱਚ ਸ਼ਾਮਲ ਹੋ ਕੇ ਉਹਨਾਂ ਨੇ ਲੜਕੀਆਂ ਨੂੰ ਅਸ਼ੀਰਵਾਦ ਦਿੱਤਾ। ਮੈਂ ਇਹ ਦੱਸਣਾ ਚਾਹਾਂਗਾ ਕਿ ਕੰਨਿਆਦਾਨ ਸਮਾਗਮ ਵਿੱਚ ਸ਼ਾਮਲ ਹੋਣ ਵਾਲੇ ਪਰਿਵਾਰਾਂ ਨੂੰ, ਜਿਹੜੇ ਨਵ ਵਿਵਾਹਿਤ ਜੋੜੇ ਨੇ, ਉਹਨਾਂ ਨੂੰ ਘਰੇਲੂ ਵਰਤੋਂ ਦਾ ਸਮਾਨ ਸਿਟੀਜ਼ਨ ਕੌਂਸਲ ਵੱਲੋਂ ਹਰ ਸਾਲ ਦੀ ਤਰ੍ਹਾਂ ਦਿੱਤਾ ਜਾਂਦਾ। ਅੱਜ ਵੀ ਉਹਨਾਂ ਨਵ ਵਿਵਾਹਿਤ ਜੋੜਿਆਂ ਨੂੰ ਇੱਕ ਡਬਲ ਬੈੱਡ, ਇੱਕ ਮੇਜ਼, ਚਾਰ ਕੁਰਸੀਆਂ, ਅਟੈਚੀ ਕੇਸ ਜਿਸ ਦੇ ਵਿੱਚ ਕੱਪੜੇ ਅਤੇ ਬਿਸਤਰੇ ਸੀ, ਤਲਾਈਆਂ, ਇੱਕ ਪੱਖਾ, 21 ਬਰਤਨ, ਇੱਕ ਵਾਲ ਕਲੋਕ ਅਤੇ ਹੋਰ ਇੱਕ ਲੋਹੇ ਦੀ ਅਲਮਾਰੀ ਅਤੇ ਹੋਰ ਬਹੁਤ ਸਾਰਾ ਸਮਾਨ ਜਿਹੜਾ ਵਾ ਹਰ ਸਾਲ ਦੀ ਤਰ੍ਹਾਂ ਸਿਟੀਜ਼ਨ ਕੌਂਸਲ ਵੱਲੋਂ ਦਿੱਤਾ ਜਾਂਦਾ ਹੈ। ਇਹ ਸਾਰਾ ਕੰਮ ਜਿਹੜਾ ਵਾ ਉਹ ਸਿਟੀ ਕੌਂਸਲ ਦੇ ਮੈਂਬਰਾਂ ਵੱਲੋਂ, ਦਾਨੀ ਸੱਜਣਾਂ ਵੱਲੋਂ, ਸਮਾਜ ਦੇ ਸਾਰੇ ਵਰਗਾਂ ਦੇ ਲੋਕਾਂ ਵੱਲੋਂ ਅਤੇ ਵਿਦੇਸ਼ ਵਿੱਚ ਬੈਠੇ ਹੋਏ ਸਾਡੇ ਬਹੁਤ ਹੀ ਸਹਿਯੋਗੀ ਮੈਂਬਰ ਸਰਦਾਰ ਸ਼ਸ਼ਪਾਲ ਸਿੰਘ ਜੀ ਵਾਲੀਆ ਅਤੇ ਹੋਰ ਦਾਨੀ ਸੱਜਣ ਸਰਦਾਰ ਕੁਲਵੰਤ ਸਿੰਘ ਜੀ ਚਤਾਰਿਆਂ ਵਾਲੇ, ਡਾਕਟਰ ਸੁਰਿੰਦਰ ਸਿੰਘ ਜੀ ਕੈਂਥ ਤੇ ਸਰਦਾਰ ਕੁਲਵੰਤ ਸਿੰਘ, ਹਰਭਜਨ ਸਿੰਘ ਖਾਲਸਾ ਸੁਪਰ ਪੈਕ ਵਾਲੇ, ਪ੍ਰਿੰਸੀਪਲ ਚਮੇਲ ਸਿੰਘ ਅਤੇ ਅਣਗਿਣਤ ਅਗਰਵਾਲ ਪਰਿਵਾਰ, ਮੈਡਮ ਵਿਜੇ ਅਰੋੜਾ ਜੀ ਅਤੇ ਹੋਰ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਲਗਾਤਾਰ ਸਿਟੀਜ਼ਨ ਕੌਂਸਲ ਦੇ ਨਾਲ ਜੁੜ ਕੇ ਬਹੁਤ ਸਾਰਾ ਆਰਥਿਕ ਸਹਾਇਤਾ ਜਿਹੜੀ ਕਰਦੇ ਆ, ਤਾਂ ਹੀ ਅਜਿਹੇ ਕਾਰਜ ਜਿਹੜੇ ਨੇ ਉਹ ਸਫਲ ਹੁੰਦੇ ਨੇ।
ਅੱਜ ਸਿਟੀਜ਼ਨ ਕੌਂਸਲ ਵੱਲੋਂ ਹਰ ਸਾਲ ਦੀ ਤਰ੍ਹਾਂ 34ਵਾਂ ਸਮਾਗਮ ਕੀਤਾ ਗਿਆ। ਲੋੜਵੰਦ ਲੜਕੀਆਂ ਦੇ ਕੰਨਿਆ ਦਾਨ ਸਮਾਗਮ ਕੀਤਾ ਗਿਆ, ਸ਼ਾਦੀਆਂ ਕੀਤੀਆਂ ਗਈਆਂ, ਉਹਦੇ ਵਿੱਚ ਸਮਾਨ ਦਿੱਤਾ ਗਿਆ ਜੀ। ਜਿਸ ਤਰ੍ਹਾਂ ਦੱਸਿਆ ਅੱਗੇ ਪਹਿਲਾਂ ਧਾਮੀ ਸਾਹਿਬ ਨੇ, ਬੈੱਡ, ਅਲਮਾਰੀਆਂ, ਆਪਣਾ ਪੱਖੇ, ਸੂਟ, ਭਾਂਡੇ, ਬਿਸਤਰੇ ਤੇ ਆਦਿ ਕੇ ਸਾਰਾ ਸਮਾਨ ਦਿੱਤਾ ਗਿਆ। ਇਹ ਸਮਾਗਮ ਦਾਨੀ ਮਿੱਤਰਾਂ ਦੇ ਸਹਿਯੋਗ ਦੇ ਨਾਲ ਪੈਸੇ ਭੇਜਦੇ ਨੇ ਤੇ ਉਹਨਾਂ ਦੇ ਸਹਿਯੋਗ ਨਾਲ, ਸਾਡੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਇਹ ਕੀਤੇ ਜਾਂਦੇ ਨੇ। ਤੇ ਜਿੰਨਾ ਚਿਰ ਦਿੱਤੀ ਪਰਮਾਤਮਾ ਦੀ ਹਿੰਮਤ, ਓਨਾ ਚਿਰ ਚਲੀ ਜਾਣਗੇ, ਸਭ ਕੁਝ ਚੱਲੀ ਜਾਂਦਾ ਜੀ। ਤੇ ਇਹ ਸਭ ਲੋਕਾਂ ਦਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਾਇਆ ਦੇ ਕੇ, ਆਪਣੀ ਮਿਹਨਤ ਲਾ ਕੇ, ਟਾਈਮ ਦੇ ਕੇ ਇੱਥੇ ਹੈਲਪ ਕੀਤੀ ਆ, ਇਸ ਸਮਾਗਮ ਨੂੰ ਕਾਮਯਾਬ ਕੀਤਾ। ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਅੱਜ ਸਿਟੀਜ਼ਨ ਕੌਂਸਲ ਵੱਲੋਂ ਜਿਹੜਾ ਸਮਾਗਮ ਕੀਤਾ ਗਿਆ ਕੰਨਿਆ ਦਾਨ ਦਾ, ਕੀ ਕਹਿਣਾ ਚਾਹੋਗੇ?
ਅੱਜ 34ਵਾਂ ਸਮਾਗਮ ਸਿਟੀਜ਼ਨ ਕੌਂਸਲ ਤਰਨਤਾਰਨ ਵੱਲੋਂ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ 12 ਲੜਕੀਆਂ ਦੇ ਵਿਆਹ ਕੀਤੇ ਗਏ ਨੇ ਤੇ ਸਾਰੀਆਂ ਸ਼ਖਸੀਅਤਾਂ, ਮਾਨਯੋਗ ਜਿੰਨੇ ਵੀ ਮੁੱਖ ਮਹਿਮਾਨ ਤੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇਸ ਪ੍ਰੋਗਰਾਮ ਨੂੰ ਸਫਲ ਬਣਾਇਆ।